ਕੋਟਕਪੂਰਾ ਅਨਾਜ ਮੰਡੀ ਦੇ ਵਿੱਚੋਂ ਗੰਦਗੀ ਨੂੰ ਲੈ ਕੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ। ਦਰਅਸਲ ਇੱਥੇ ਸਬਜ਼ੀ ਮੰਡੀ ਦੇ ਵਿੱਚ ਗੰਦਾ ਪਾਣੀ ਦੇ ਨਿਕਾਸੀ ਦੇ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਗੰਦਾ ਪਾਣੀ ਸੜਕਾਂ ਤੇ ਖੜਾ ਹੋ ਜਾਂਦਾ ਹੈ ਤੇ ਕਈ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਜਦੋਂ ਇਹ ਮਾਮਲਾ ਮਾਰਕੀਟ ਕਮੇਟੀ ਕੋਟਕਪੂਰਾ ਦੇ ਚੇਅਰਮੈਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਨੇ ਭਰੋਸਾ ਦਿਵਾਉਂਦਿਆਂ ਕਿਹਾ ਕਿ ਜਲਦ ਹੀ ਗੰਦੇ ਪਾਣੀ ਦੀ ਨਿਕਾਸੀ ਲਈ ਪ੍ਰਬੰਧ ਕੀਤੇ ਜਾਣਗੇ ਤੇ ਜਲਦ ਹੀ ਮਾਰਕੀਟ ਕਮੇਟੀ ਨਜ਼ਦੀਕ ਲੱਖਾਂ ਰੁਪਏ ਦੀ ਲਾਗਤ ਨਾਲ ਸੜਕ ਵੀ ਬਣਾ ਰਹੀ ਹੈ, ਤਾਂ ਜੋ ਗੰਦੇ ਪਾਣੀ ਦੀ ਸਮੱਸਿਆ ਕੁਝ ਹੱਦ ਤੱਕ ਠੀਕ ਹੋ ਸਕੇ ਤੇ ਲੋਕਾਂ ਤੱਕ ਗੰਦਗੀ ਭਰੀਆਂ ਸਬਜ਼ੀਆਂ ਨਾ ਪਹੁੰਚਣ। ਇਸ ਪੂਰੇ ਮਾਮਲੇ ਦੇ ਬਾਰੇ ਉਹਨਾਂ ਨੇ ਕੀ ਕੀ ਕਿਹਾ, ਉਹ ਇੱਕ ਵਾਰੀ ਸੁਣਦੇ ਹਾਂ।
ਕੋਟਕਪੂਰਾ ਅਨਾਜ ਮੰਡੀ ਵਿੱਚ, ਸਬਜ਼ੀ ਮੰਡੀ ਵਿੱਚ ਪਿਛਲੇ ਲੰਮੇ ਸਮੇਂ ਤੋਂ ਗੰਦੇ ਪਾਣੀ ਨਿਕਾਸੀ ਦੇ ਜਿਹੜੇ ਪ੍ਰਬੰਧ ਆ ਬੜੇ ਹੀ ਫਿੱਕੇ ਆ, ਅਤੇ ਜਦੋਂ ਬਾਰਿਸ਼ ਹੁੰਦੀ ਆ ਤਾਂ ਉੱਥੇ ਗੰਦੇ ਪਾਣੀ ਦੇ ਵਿੱਚੋਂ ਲੋਕ ਲੰਘਦੇ ਆ, ਕਿਸਾਨ, ਆੜ੍ਹਤੀ ਵੀਰ ਅਤੇ ਰੇਹੜੀ ਵਾਲੇ, ਹਜ਼ਾਰਾਂ ਜਿਹੜੇ ਮਜ਼ਦੂਰ ਆ ਜਾਂ ਕੋਈ ਕਾਮੇ ਆ, ਉਹ ਗੰਦੇ ਪਾਣੀ 'ਚੋਂ ਲੰਘਦੇ ਆ ਅਤੇ ਆਪਣਾ ਕਾਰੋਬਾਰ ਕਰਦੇ ਆ ਅਤੇ ਪਰੇਸ਼ਾਨੀ ਵੀ ਝੱਲਦੇ ਆ। ਕਈ ਵਾਰੀ ਗੰਦੇ ਪਾਣੀ ਦੇ ਵਿੱਚ ਮੱਛਰ ਜਾਂ ਜੀਵ ਜੰਤੂ ਹੋਰ ਵੀ ਹੁੰਦੇ ਹਨ ਤਾਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਇਸ ਸੰਬੰਧੀ ਮਾਰਕੀਟ ਕਮੇਟੀ ਕੋਟਕਪੂਰਾ ਦੇ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਜੀ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਵੀ ਇਸ ਸੰਬੰਧੀ ਵੀ ਜਿਹੜੀ ਨਵੀਆਂ ਪ੍ਰਪੋਜ਼ਲਾਂ ਨਵੀਆਂ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੀਆਂ, ਇਸ ਗੰਦੇ ਪਾਣੀ ਦੀ ਨਿਕਾਸੀ ਲਈ ਵਧੀਆ ਪ੍ਰਬੰਧ ਕੀਤੇ ਆ ਅਤੇ ਹੋਰ ਉਹਨਾਂ ਵੱਲੋਂ ਕਈ ਉਪਰਾਲੇ ਕੀਤੇ ਆ ਅਤੇ ਇਹ ਵਿਸ਼ੇਸ਼ ਪ੍ਰਪੋਜ਼ਲਾਂ ਬਣਾ ਕੇ ਸੰਬੰਧਿਤ ਵਿਭਾਗ ਨੂੰ ਭੇਜੀਆਂ। ਇਸ ਸੰਬੰਧੀ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਇੱਕ ਮਾਰਕੀਟ ਕਮੇਟੀ ਦੀ ਹਦੂਦ 'ਚ ਜਿਹੜੀ ਸਬਜ਼ੀ ਮੰਡੀ ਹੈ ਜੀ, ਉਹਦੇ ਨਜ਼ਦੀਕ ਜਿਹੜਾ ਗੰਦਾ ਪਾਣੀ ਹੈ ਜਦੋਂ ਬਾਰਿਸ਼ਾਂ ਵੇਲੇ ਬਹੁਤ ਖੜ੍ਹਦਾ ਜੀ, ਉਸ ਸੰਬੰਧੀ ਤੁਸੀਂ ਕੋਈ ਨਵਾਂ ਕੋਈ ਕੋਈ ਕਾਰਜ ਜਾਂ ਉਹਨੇ ਉਹਦੇ ਸੰਬੰਧੀ ਗੰਦੇ ਪਾਣੀ ਦੀ ਨਿਕਾਸੀ ਲਈ ਕੋਈ ਪ੍ਰਬੰਧ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਜਿਹੜਾ ਪਾਣੀ ਖੜ੍ਹਦਾ ਸੀ ਜੀ, ਇਕੱਲਾ ਸਬਜ਼ੀ ਮੰਡੀ ਨਹੀਂ ਸੀ ਖੜ੍ਹਦਾ, ਜਿਹੜਾ ਗੋਲ ਚੱਕਰ ਚੌਂਕ ਬਣਿਆ ਹੋਇਆ ਉੱਥੇ ਵੀ ਖੜ੍ਹਦਾ ਸੀ। ਉੱਥੇ ਅਸੀਂ ਜਿਹੜੀ ਸੜਕ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਸਬਜ਼ੀ ਮੰਡੀ ਦੇ ਵਿੱਚ ਵਾਟਰ ਰੀਚਾਰਜ ਸਿਸਟਮ ਅਸੀਂ ਬਣਾ ਰਹੇ ਹਾਂ, ਜਿਹੜਾ ਸਾਡਾ ਮਤਾ ਪਾਸ ਹੋ ਚੁੱਕਿਆ, ਇੱਕ ਦੋ ਦਿਨਾਂ ਦੇ ਵਿੱਚ ਉਹ ਕੰਮ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਦੋ ਜਗ੍ਹਾ ਵਾਟਰ ਰੀਚਾਰਜ ਸਿਸਟਮ ਹੋਰ ਵੀ ਬਣਾਵਾਂਗੇ, ਜਿਸ ਤਰ੍ਹਾਂ ਕਿ ਸੀਮੈਂਟ ਵਾਲੇ ਸ਼ੈੱਡ ਕੋਲੇ ਪਾਣੀ ਰੁਕਦਾ, ਇੱਕ ਨੰਬਰ ਦੁਕਾਨ ਕੋਲੇ ਰੁਕਦਾ, ਉੱਥੇ ਵੀ ਵਾਟਰ ਰੀਚਾਰਜ ਸਿਸਟਮ ਅਸੀਂ ਬਣਾਵਾਂਗੇ। ਇੱਕ ਜਿਹੜਾ ਪਾਸ ਹੋ ਚੁੱਕਾ ਉਹ ਸਬਜ਼ੀ ਮੰਡੀ ਦੇ ਵਿੱਚ ਉਹ ਜਲਦ ਸ਼ੁਰੂ ਕਰ ਦਿੱਤਾ ਜਾਊਗਾ।
ਸਰ, ਇਹ ਅਨਾਜ ਮੰਡੀ ਵਿੱਚ ਇਹ ਜਿਹੜੇ ਤਿੰਨ ਕਾਰਜ ਤੁਸੀਂ ਦੱਸ ਰਹੇ ਹੋ, ਤੇ ਕਿੰਨੀ ਕੁ ਰਕਮ ਲੱਗੇਗੀ?
ਇਹ ਜੀ ਜਿਹੜਾ ਵਾਟਰ ਰੀਚਾਰਜ ਸਿਸਟਮ ਹੈ ਉਹ ਤਕਰੀਬਨ ਇੱਕ ਲੱਖ ਰੁਪਏ ਦੇ ਕਰੀਬ ਲੱਗੇਗਾ ਇੱਕ ਦਾ।
ਇਹ ਕਿੰਨੇ ਲੱਗ ਰਹੇ ਆ ਜੀ?
ਇੱਕ ਪਾਸ ਹੋ ਚੁੱਕਾ ਜੀ, ਦੂਸਰੇ ਜਿਹੜੇ ਹੁਣ ਅਸੀਂ ਜਿਹੜਾ ਪਾਸ ਕਰਾਵਾਂਗੇ ਇਲੈਕਸ਼ਨ ਤੋਂ ਬਾਅਦ।
ਸਰ, ਜਿਹੜੀ ਇਹ
ਵੈਸੇ ਤਿੰਨ ਅਸੀਂ ਜਿਹੜਾ ਉਹ ਬਣਾ ਰਹੇ ਹਾਂ ਤਿੰਨ ਜਗ੍ਹਾ ਤੇ। ਤਿੰਨ ਜਗ੍ਹਾ ਤੇ ਮੈਂ ਜਿਹੜਾ ਵੇਖਿਆ ਵੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਠੀਕ ਨਹੀਂ ਸੀ।
ਮਾਰਕੀਟ ਕਮੇਟੀ ਦੀ ਜਿਹੜੀ ਬਿਲਡਿੰਗ ਆ, ਉਹਦੇ ਨਾਲ ਇੱਕ ਸੜਕ ਬਣ ਰਹੀ ਹੈ ਜੀ, ਉਹਦੇ ਨਾਲ ਕੋਈ ਗੰਦੇ ਪਾਣੀ ਦੀ ਨਿਕਾਸੀ ਲਈ ਕੋਈ ਪ੍ਰਬੰਧ ਜਾਂ ਉਹਦੇ ਕੋਈ ਰੋਕਥਾਮ ਹੋਏਗੀ ਉਹਦੇ ਨਾਲ?
ਜਿਹੜੀ ਉਹ ਸੜਕ ਬਣ ਰਹੀ ਹੈ, ਉਹਦੇ 'ਚ ਰੇਨ ਵਾਟਰ ਵਾਲੇ ਚੈਂਬਰ ਅਸੀਂ ਬਣਾ ਰਹੇ ਹਾਂ ਵੀ ਜਿਹੜਾ ਪਾਣੀ ਉਸ ਤਰ੍ਹਾਂ ਹੋਊਗਾ, ਉਹਦੇ ਨਾਲ ਸੀਵਰ ਦੇ ਵਿੱਚ ਪਾਇਆ ਜਾਊਗਾ।
ਅੱਗੇ ਜੀ, ਇਹ ਇਸ ਜਿਹੜੀ ਵਿਕਾਸ ਹੈ, ਇਹ 'ਤੇ ਕਿੰਨੀ ਕਾਰਜ ਦੀ ਕਿੰਨੀ ਰਕਮ ਲੱਗ ਰਹੀ ਹੈ?
ਜਿਹੜੀ ਇਹ ਸੜਕ ਹੈ ਜੀ, ਅਠਵੰਜਾ ਲੱਖ ਦੇ ਕਰੀਬ ਜਿਹੜਾ ਇਹਦੇ ਤੇ ਲਾਗਤ ਆਊਗੀ। ਜਿਹੜਾ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ, ਜਿਵੇਂ ਤੁਹਾਨੂੰ ਦੱਸਿਆ ਵੀ ਉਹ ਸੀਵਰ ਦੇ ਵਿੱਚ ਰੇਨ ਵਾਟਰ ਚੈਂਬਰ ਬਣਾ ਕੇ ਪਾਇਆ ਜਾਊਗਾ।
ਇਹ ਜਿਹੜਾ ਕਾਰਜ ਹੈ ਜੀ ਸੜਕ ਦਾ, ਹੁਣ ਸੀਜ਼ਨ ਪੂਰੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਜੀ, ਇਹਦਾ ਕੰਮ ਜਿਹੜਾ ਜੰਗੀ ਪੱਧਰ 'ਤੇ ਕਿਸ ਕਿੰਨੇ ਕਿੰਨੇ ਦਿਨਾਂ ਦਾ ਕਲੀਅਰ ਹੋ ਸਕਦਾ ਜੀ?
ਦੇਖੋ ਜੀ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਰੋਡ ਇੱਕ ਸਾਈਡ ਤੋਂ ਕਹਿੰਦੇ ਅਸੀਂ ਕਲੀਅਰ ਦੇ ਦਿਆਂਗੇ। ਇੱਕ ਪਾਸਿਓਂ ਸਾਡਾ ਜਿਹੜਾ ਕੰਮ ਚੱਲ ਪਿਆ ਤੇ ਦੂਜੇ ਪਾਸੇ ਉਹ ਜਲਦੀ ਨਿਪਟਾ ਦੇਣਗੇ।
ਬਿਊਰੋ ਰਿਪੋਰਟ, ਦੇਸ਼ ਸੇਵਕ।